mahilpur ਦੇ ਪਿੰਡ ਗੋਂਦਪੁਰ 'ਚ ਬਜ਼ੁਰਗ ਦਾ ਕੀਤਾ ਕਤਲ ਅਤੇ ਘਰ 'ਚੋਂ ਨਕਦੀ ਅਤੇ ਸਮਾਨ ਲੈ ਕੇ ਹੋਏ ਚੋਰ ਫਰਾਰ।
ਅੱਜ ਸਾਨੂੰ ਇਤਲਾਹ ਮਿਲੀ ਸੀ ਕਿ ਗੋਂਦਪੁਰ ਪਿੰਡ ਵਿੱਚ ਇੱਕ ਵਿਅਕਤੀ ਦਾ ਜਿਹੜਾ ਕਤਲ ਹੋ ਗਿਆ ਵਾ। ਅਸੀਂ ਇੱਥੇ ਮੌਕੇ ਤੇ ਪੁੱਜੇ ਆ। ਇਹ ਸੁਖਪਾਲ ਸਿੰਘ ਨਾਂ ਦਾ ਵਿਅਕਤੀ ਜੋ ਆਪਣੇ ਬੇਟੇ ਨਾਲ ਇਕੱਲਾ ਘਰ ਵਿੱਚ ਰਹਿੰਦਾ ਸੀ। ਇਹਨਾਂ ਦੇ ਜਿਹੜੇ ਰਿਸ਼ਤੇਦਾਰ ਬਾਹਰੋਂ ਆਏ ਹੋਏ ਸੀ, ਉਹ ਬਾਹਰ ਕੱਲ ਘੁੰਮਣ ਫਿਰਨ ਲਈ ਗਏ ਸੀ ਤੇ ਰਾਤ ਦੇ ਸਮੇਂ ਕਿਸੇ ਵਿਅਕਤੀ ਵੱਲੋਂ ਜਿਹੜਾ ਵਾ ਇਹਨਾਂ ਦਾ ਕਤਲ ਕਰ ਦਿੱਤਾ ਗਿਆ ਵਾ। ਅਸੀਂ ਮੌਕੇ ਤੇ ਤਫਤੀਸ਼ ਕਰ ਰਹੇ ਹਾਂ ਤੇ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਾਂਗੇ।
ਕਤਲ ਦਾ ਕੀ ਕਾਰਨ ਸੀ ਸਰ?
ਅਸੀਂ ਮੌਕੇ ਤੇ ਪਹੁੰਚੇ ਹਾਂ ਜੀ, ਪੂਰੀ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ। ਕਾਰਨਾਂ ਦਾ ਪਤਾ ਲਾ ਕੇ ਜਿਨ੍ਹਾਂ ਵੀ ਵਿਅਕਤੀਆਂ ਨੇ ਕਤਲ ਕੀਤਾ, ਉਹਨਾਂ ਨੂੰ ਟਰੇਸ ਕਰਕੇ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਕਿ ਚੋਰੀ ਵੀ ਕੋਈ ਹੋਈ ਸਰ ਇੱਥੇ?
ਚੋਰੀ ਦਾ ਵੀ ਪਤਾ ਕਰ ਰਹੇ ਹਾਂ ਕਿ ਅੰਦਰੋਂ ਇਹ ਫਿਲਹਾਲ ਸਾਡੇ ਡੌਗ ਸਕੁਆਡ, ਫਿੰਗਰਪ੍ਰਿੰਟ ਟੀਮਾਂ ਆ ਰਹੀਆਂ ਨੇ, ਉਹਨਾਂ ਦੀ ਵੇਟ ਕਰ ਰਹੇ ਹਾਂ। ਉਸ ਤੋਂ ਬਾਅਦ ਅਸੀਂ ਅੰਦਰ ਜਾ ਕੇ ਸਰਚ ਕਰਾਂਗੇ ਕਿ ਚੋਰੀ ਹੋਣੀ ਪਾਈ।
Jan Punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।